ਗੁਰਦਾਸਪੁਰ ਦੇ ਫਤੇਗੜ ਚੂੜੀਆਂ ਦੇ ਇਨਪੰਦੇ ਪਿੰਡ ਰੂਪਾ ਵਾਲੀ ਵਿੱਚ ਬੀਤੀ ਰਾਤ ਸਾਬਕਾ ਸਰਪੰਚ ਵੱਲੋਂ ਕਿਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਆਪਣੇ ਗਵਾਂਢ ਵਿੱਚ ਰਹਿੰਦੇ ਇੱਕ ਘਰ ਦੇ ਉੱਪਰ ਅੰਨੇਵਾ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੇ ਮੱਥੇ 'ਤੇ ਵੀ ਗੋਲੀ ਵੱਜਣ ਕਰਕੇ ਉਹ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਉਧਰ ਮੌਕੇ 'ਤੇ ਫਤੇਗੜ ਚੂੜੀਆਂ ਪੁਲਿਸ ਵੱਲੋਂ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਸ ਘਟਨਾ ਸੰਬੰਧੀ ਜਾਣਕਾਰ ਦਿੰਦੇ ਹੋਏ ਡਾਕਟਰ ਅਜੀਤ ਸਿੰਘ ਵਾਸੀ ਪਿੰਡ ਰੂਪਵਾਲ ਨੇ ਦੱਸਿਆ ਕਿ ਬੀਤੀ ਰਾਤ ਤਕਰੀਬਨ 9 ਵਜੇ ਉਹਨਾਂ ਦੇ گاਣੇ ਵਿੱਚ ਰਹਿੰਦੇ ਸਾਬਕਾ ਸਰਪੰਚ ਵੱਲੋਂ 11 ਹਥਿਆਰਾਂ ਨਾਲ ਲੈਸ ਆਪਣੇ ਸਾਥੀਆਂ ਸਮੇਤ ਉਹਨਾਂ ਦੇ ਭਰਾ ਦੇ ਘਰ ਉੱਪਰ ਹਮਲਾ ਕਰਕੇ ਅਨੇਵਾ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਦੇ ਵਿੱਚ ਉਹਨਾਂ ਦੇ ਭਰਾ ਕਰਨੈਲ ਸਿੰਘ ਦੇ ਮੱਥੇ ਵਿੱਚ ਗੋਲੀ ਲੱਗਣ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਫਤਿਹਗੜ੍ਹ ਚੂਨੀਆ ਸਰਕਾਰੀ ਹਸਪਤਾਲ ਲਿਜਾਇਆ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਉਹਦੀ ਹਾਲਤ ਨੂੰ ਆਜੂ ਦੇਖਦੇ ਹੋਏ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਗਿਆ ਇਸ ਮੌਕੇ ਤੇ ਹੁਣ ਪੀੜਾ ਪਰਿਵਾਰ ਦੇ ਵੱਲੋਂ ਪੂਰੀ ਸੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਉਧਰ ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਅਧੀਨ આરોપી ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਇਹ ਪਲਵਿੰਦਰ ਸਿੰਘ ਸਨ ਆਫ ਗਰਦਿਆਲ ਸਿੰਘ ਸਾਫ ਦਾ ਸਰਪੰਚ ਹੈ ਉਨੇ ਚਲਾਈ ਹੈ ਸਾਡਾ ਬ੍ਰਦਰ ਕਰਨੈਲ ਸਿੰਘ ਹੈ ਉਹਦੇ ਦੀ ਚਲਾਈ ਹੈ ਜੀ ਤੇ ਇਹ ਘਰ ਬੈਠੇ ਸੀ ਆਪਣੇ ਇਚੰਚੀ ਤੋਂ ਗਾਲਾਂ ਕੱਢਦੇ ਆਏ ਆ ਉਹਨਾਂ 'ਤੇ ਹਮਲਾ ਕਰ ਦਿੱਤਾ ਵਾ ਇਹਨਾਂ ਬਾਹਰ ਵੇਖਿਆ ਵਾ ਇਹਨਾਂ ਦੇ ਹੈੱਡ 'ਚ ਗੋਲੀ ਵੱਜ ਗਈ ਹੈ ਇਹ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਪੇ ਨੇ ਤੇ ਆਪਾਂ ਆਪਣੇ ਘਰੋਂ ਨੂੰ ਭੱਜ ਕੇ ਇਹਦੇ ਆ ਲਾਏ ਆ ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲੱਤਪਤ ਹੋਏ ਸੀ ਅਸੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਤਿਹਗੜ ਚੂੜੀਆਂ ਸੀਐਸੀ ਲੈ ਕੇ ਗਏ ਆ ਉਥੋਂ ਉਹਨਾਂ ਦੀ ਹਾਲ ਨੂੰ ਗੰਭੀਰਤਾ ਮੀਰੋਂ ਦੀ ਵੇਖ ਕੇ ਡਾਕਟਰ ਸਾਹਿਬ ਨੇ ਅਮਰਸਰ ਨੂੰ ਰੈਫਰ ਕੀਤਾ ਅਸੀਂ ਉਹਨਾਂ ਨੂੰ ਅਮਰਸਰ ਲੈ ਗਏ ਆ ਤੇ ਇਹ ਰਾਤ 10 ਵਜੇ ਦੀ ਘਟਨਾ ਇਹ 9 ਵਜੇ ਦੀ ਘਟਨਾ ਕੋਈ 9:30 ਦੀ ਲਗਭਗ 9:30 ਕਿੰਨੇ ਕੁ ਕੁੜੀ ਚਲੀ ਆ ਜਾਂ ਕੋਈ ਹੋਰ ਨੁਕਸਾਨ ਹੋਇਆ ਜੀ ਹਾਂ ਜੀ ਮਤਲਬ ਹੋਰ ਵੀ ਘਰ ਵਿੱਚ ਨੁਕਸਾਨ ਹੋਇਆ ਤੇ ਤਿੰਨ ਫਾਇਰ ਜਿਹੜੇ ਉਹ ਖੋਲ ਮਿਲੇ ਨੇ ਤੇ ਤਿੰਨ ਜਿਹੜੇ ਨੇ ਉਹ ਬਿਲਕੁਲ ਸ਼ਾਬਦ ਮਿਲੇ ਨੇ ਜਿਹੜੇ ਉੱਥੇ ਡਿੱਗੇ ਹੋਏ ਸਨ ਉਹ ਪੁਲਿਸ ਨੇ ਰਿਕਵਰ ਕੀਤੇ ਨੇ ਤੇ ਪੁਲਸ ਉਹ ਲੈ ਗਈ ਹੈ ਜੀ ਇਹ ਕੋਲ ਕਿੰਨੇ ਕੁ ਆਦਮੀ ਸਨ ਵਿਖ ਨੂੰ ਕਾਫੀ ਆਦਮੀ ਸੀ 8-10 ਜਾਣੀ ਸੀ ਉਹਨਾਂ ਸਾਰਿਆਂ ਦੇ ਕੋਲ ਹੀ ਵੈਪਨ ਸਨ ਤੇ ਹੋਰ ਦਾਤਰ ਵੀ ਸਨ ਉਹਨਾਂ ਦੇ ਕੋਲ ਈ ਚਾਹਦੇ ਅਸੀਂ ਪੁਲਿਸ ਤੋਂ ਇਨਸਾਫ ਚਾਹੁੰਦੇ ਆ ਬਿਲਕੁਲ ਇਨਸਾਫ ਹੋਣਾ ਚਾਹੀਦਾ ਜੇ ਸਾਡੇ ਭਰਾਣਾ ਤਕਾ ਹੋਇਆ ਕਿ ਕਰਨ ਕੀ ਹਿਸਰ ਲੱਗਾ ਤੁਹਾਨੂੰ ਗੋਲੀ ਚਲਾਉਂਦੇ ਸੀ ਸਾਨੂੰ ਉਹਨਾਂ ਕੋਈ ਸਾਡੇ ਤੇ ਪਤਾ ਹੀ ਨਹੀਂ ਲੱਗਾ ਕਿ ਕੀ ਗੱਲ ਹੋਈ ਕੀ ਨਹੀਂ ਕਿ ਕੋਈ ਪ੍ਰਾਣੀ ਕੋਈ ਰੰਜਿਸ਼ ਹੋਵੇ ਜਾਂ ਕੋਈ ਗੱਲਬਾਤ ਪ੍ਰਾਣੀ ਕੋਈ ਉਹਨਾਂ ਨਾਲ ਸਾਡੀ ਜੀ ਰੰਜਿਸ਼ ਨਹੀਂ ਹੈਗੀ ਤੇ ਪਹਿਲਾਂ ਅਜ ਤੋਂ ਕੋਈ 2 ਸਾਲ ਪਹਿਲਾਂ ਇਨਕਵਾਰੀ ਹੋਈ ਗ੍ਰਾਂਡਾਂ ਜੀ ਉਹਦੇ ਵਿੱਚ ਸਾਡੇ ਭਤੀਜੇ ਨੇ ਸਿਆਨ ਕੀਤੇ ਉਹਦੀ ਰੰਜਿਸ਼ ਹੀ ਰੱਖਦੇ ਨੇ ਹਾਨੂੰ ਇਹੋ ਲੱਗਦਾ ਜੀ ਜਿਸ ਵਿਅਕਤੀ ਨੂੰ ਬੋਲੀ ਲੱਗਿਆ ਉਹਦੇ ਕੀ ਹਾਲ ਤੁਸੀਂ ਜੀ ਉਹਦੇ ਹਾਲ ਤਾਂ ਜੀ ਗੰਭੀਰ ਹੈ ਜੀ ਤੇ ਉਹਦਾ ਜਿਹੜਾ ਹੈਡ ਹੈ ਅਨੁਸਾਰ ਇੱਕਨ ਸੋਚ ਪਈ ਹੈ ਤੇ ਜਿਵੇਂ ਉਹ ਬੋਲਦੇ ਨੇ ਕਿ ਇਹ ਨਹੀਂ ਤੇ ਇਸੇ ਨੂੰ ਬਹੁਤ ਦਰਦ ਹੁੰਦੀ ਹੈ ਜੇ ਬੋਲਦੇ ਆ ਉਹ ਬਹਿ ਨਹੀਂ ਸਕਦੇ ਬੋਲ ਨਹੀਂ ਸਕਦੇ ਜੀ ਡਾਕਟਰਾਂ ਨੇ ਉਹਨੂੰ ਰੈਸਟ ਦਸੀਏ ਪ੍ਰਾਪਰ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਅਸੀਂ ਪ੍ਰਸਾਦ ਅਸੀਂ ਤੇ ਉਹ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਦੇ ਬਹੁਤ ਹੌਸਲੇ ਵਧੇ ਨੇ ਕਿ ਘਰ ਆ ਕੇ ਉਹਨਾਂ ਨੇ ਅਟੈਕ ਕੀਤਾ ਸਾਡੇ ਅੰਦਰਲੇ ਪਾਸੇ ਤੁਸੀਂ ਵੀਡੀਓ ਵੀ ਬਣਾ ਕੇ ਵੇਖੇ ਅੰਦਰ ਡਿੱਗਿਆ ਸਾਡਾ ਬ੍ਰਦਰ ਅੰਦਰ ਗੋਲੀ ਵਜੀ ਉਹਨੂੰ ਜੀ ਆਪਣੇ ਕੱਲ ਸਾਨੂੰ ਸ਼ਾਮ ਕੋਈ 7:30 ਵਜੇ ਫੋਨ ਤੇ ਐਸਐਸਓ ਸਾਹਿਬ ਨੂੰ ਦੱਸਿਆ ਵੀ ਆਪਣੇ ਗੋਲੀ ਚੱਲੀ ਆ ਤੋਂ ਮਜ਼ਰੂਰ ਜਿਹੜੇ ਨੇ ਆਪਣੇ ਸਿਵਲ ਹਸਪਤਲ ਦਾਖਲ ਤੇ ਮੈਂ ਫਿਰ ਸਿਵਲ ਹਸਪਤਲ ਉੱਝ ਆਪਣੀ ਪਾਰਟੀ ਲੈ ਕੇ ਉੱਥੇ ਕਰਨਲ ਸਿੰਘ ਸਾਨੂੰ ਸਰਦਾਰਾ ਸਿੰਘ ਹਸਪਤਲ ਦੇ ਵਿੱਚ ਦਾਖਲ ਸੀ ਜਨਾਨ ਨੂੰ ਡਾਕਟਰ ਨੇ ਆਪਣੇ ਗੁਰਨਾਨ ਦੇਵ ਹਸਪਤਾਲ ਦਾ ਰੈਫਰ ਕਰ ਦਿੱਤਾ ਸੀ ਸਰ ਗੋਲੀ ਕਿਹਦੇ ਵੱਲ ਚੱਲੀ ਆ ਤੇ ਕਿਹਨੇ ਚਲਾਈ ਗੋਲੀ ਜਿਹੜੀ ਹੈ ਜੀ ਆਪਣੇ ਐਕਸ ਸਰਪੈਂਚਾ ਬਲਵਿੰਦਰ ਸਿੰਘ ਹਾਂ ਉਹਨਾਂ ਦੇ ਨਾਲ ਸਕੰਦਰ ਸਿੰਘ ਆ ਆਪਣੇ ਪ੍ਰਦੀਪ ਨੇ ਤੇਜਪਾਲਾ ਹਾਂਜੀ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਜੀ ਤੇ ਕਰਨਾਲ ਸਿੰਘ ਤੇ ਚਲਾਈ ਗਈ ਸਰ ਕਿੰਨੇ ਰਾਊਂਡ ਜਿਹੜੇ ਫਾਇਰ ਹੋਏ ਨੇ ਜੀ ਕੁੱਲ 6 ਰਾਊਂਡ ਫਾਇਰ ਹੋਏ ਆ ਜਿਨ੍ਹਾਂ ਵਿੱਚੋਂ ਤਿੰਨ ਖੋਲਤੇ ਆ ਆਪਣੇ ਤਿੰਨ ਜ਼ਿੰਦਾਕਾਰ ਹੋ ਗਏ ਸਰ ਕੀ ਕਾਰਵਾਈ ਕੀਤੀ ਗਈ ਹੁੰਦਾ ਕਿ ਜੀ ਕਾਰਵਾਈ ਜਿਹੜੀਆਂ ਬੰਦੀਆਂ ਧਰਾਵਾਂ ਤੱਕ ਪਰਚਾ ਦਰਜ ਕਰ ਦਿੱਤਾ ਹੈ ਜੀ ਬੰਦੇ ਆ 6 ਬੰਦਿਆਂ ਦਾ ਬਾਈ ਨੇ ਪਰਚਾਇਆ ਤੇ ਕੋਈ ਰਸਤੇ ਤੇ ਆ ਕੇ ਕੀ ਦੇਖਿਆ ਕਿ ਕੀ ਹੋਇਆ ਇਹ ਆ ਕੇ ਹੁਣ ਮੌਕੇ ਦੇ ਉੱਤੇ ਜਿਹੜੇ ਰੌਂਦ ਜਿਹੜੇ ਉਹ ਕੀਤੇ ਰਿਕਵਰਡ ਤੇ ਬਾਕੀ ਜਿਹੜਾ ਆਪਣੇ ਗੇਟ ਵਗੈਰਾ ਦਾ ਜਿਹੜਾ ਇਹਨਾਂ ਦਾ ਮਾਇਨਾ ਕੀਤਾ ਘਰ ਦਾ ਗੇਟ ਨੂੰ ਆਪਣੇ ਦੰਤ ਵਗੈਰਾ ਵੱਜੇ ਆ ਰਸੋਈ ਦਾ ਇੱਕ ਆਪਣੇ ਸ਼ੀਸ਼ਾ ਟੁੱਟਾ ਹੋਇਆ ਹੈ ਕੋਈ ਗ੍ਰਿਫਤਾਰੀ ਭਾਈ ਗ੍ਰਿਫਤਾਰੀ ਹੈ ਜੇ ਕਹਿ ਦਿਓ ਜਲਦੀ ਗ੍ਰਿਫਤਾਰ ਕੀਤਾ ਜਾਣ ਦੇ